ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। Thar ਰੱਖੀ ਹੁੰਦੀ ਹੈ ਤੇ ਭਜਾਉਂਦੇ ਆ, ਚੌੜੇ ਟਾਇਰ ਪਵਾਏ ਹੁੰਦੇ ਨੇ, ਵੱਡੇ ਹੌਰਨ ਨੇ ਤੇ ਤੇਜ਼ ਰਫ਼ਤਾਰ ਨਾਲ ਭਜਾਉਂਦੇ ਨੇ। ਗੱਡੀ ਭਜਾਉਣੀ ਉਨੀ ਦੇਰ ਤੱਕ ਠੀਕ ਰਹਿੰਦੀ ਹੈ ਜਦੋਂ ਤੱਕ ਉਹ ਤੁਹਾਡੇ ਕੰਟਰੋਲ 'ਚ ਹੈ। ਵੈਸੇ ਤਾਂ ਜੋ ਸਰਕਾਰ ਨੇ ਸੜਕ ਤੇ ਲਿਖਿਆ ਹੋਇਆ ਹੈ, ਉਹੀ ਨਿਯਮ ਲਾਗੂ ਹੋਣੇ ਚਾਹੀਦੇ ਨੇ, ਓਨੀ ਹੀ ਸਪੀਡ ਤੇ ਭਜਾਉਣੀ ਚਾਹੀਦੀ ਹੈ। Thar ਵੀ ਭਜਾਉਂਦੇ ਨੇ ਤੇ ਬੱਸਾਂ ਵੀ ਭਜਾਉਂਦੇ ਨੇ। ਨਿੱਜੀ ਬੱਸਾਂ ਵਾਲਿਆਂ ਨੂੰ ਅਕਸਰ ਦੇਖਦੇ ਹਾਂ ਸੜਕਾਂ ਦੇ ਉੱਤੇ ਮੇਲਦੇ ਜਾਂਦੇ ਨੇ। ਕਈ ਵਾਰ ਸਾਈਡਾਂ ਵੱਜਦੀਆਂ ਨੇ, ਹਾਦਸੇ ਵਾਪਰਦੇ ਨੇ, ਕਈ ਲੋਕਾਂ ਦੀ ਮੌਤਾਂ ਹੁੰਦੀਆਂ ਨੇ। ਪਰ ਇਸ ਮਾਮਲੇ ਦੇ ਵਿੱਚ ਦੋਵਾਂ ਦੇ ਹੀ ਵਿਚਾਲੇ ਟੱਕਰ ਹੋਈ ਹੈ। ਇੱਕ ਪਾਸੇ ਨਿੱਜੀ ਕੰਪਨੀ ਦੀ ਬੱਸ ਹੈ ਤੇ ਦੂਜੇ ਪਾਸੇ Thar। ਜਦੋਂ ਪੁਲ ਦੇ ਉੱਪਰ ਇਹਨਾਂ ਦੀ ਟੱਕਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਬੇਕਾਬੂ ਹੋ ਕੇ Thar ਪਲਟੀਆਂ ਖਾ ਜਾਂਦੀ ਹੈ। ਸੜਕ ਦੇ ਉੱਤੇ Thar ਮੁੱਧੀ ਹੋ ਜਾਂਦੀ ਹੈ। ਫਿਰ ਲੋਕਾਂ ਦੀ ਮਦਦ ਦੇ ਨਾਲ ਐਸਐਸਐਫ ਵੱਲੋਂ Thar ਨੂੰ ਸਿੱਧਾ ਕੀਤਾ ਜਾਂਦਾ ਹੈ ਤੇ ਉਸ ਦੇ ਵਿੱਚ ਸਵਾਰ ਦੋ ਭਰਾ, ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਜਾਂਦਾ ਹੈ। ਗੱਡੀ ਪੂਰੀ ਪਲਟ ਜਾਂਦੀ ਹੈ। Thar ਗੱਡੀ ਹੈ, ਭਾਰੀ ਗੱਡੀ ਹੁੰਦੀ ਹੈ ਤੇ ਜਦੋਂ ਪੂਰੀ ਤਰ੍ਹਾਂ ਪਲਟ ਜਾਵੇ ਤਾਂ ਸਮਝੋ ਕਿ ਵੀ ਉਹ ਕਿੰਨੀ ਰਫ਼ਤਾਰ ਨਾਲ ਹੋਵੇਗੀ ਤੇ ਟੱਕਰ ਕਿੰਨੀ ਜ਼ਬਰਦਸਤ ਹੋਵੇਗੀ। ਜਦੋਂ ਨਿੱਜੀ ਕੰਪਨੀ ਦੀ ਬੱਸ ਦੇ ਨਾਲ ਇਹ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਲੋਕ ਇਕੱਠੇ ਹੁੰਦੇ ਨੇ। Thar ਦੇ ਵਿੱਚੋਂ ਦੋਵੇਂ ਨੌਜਵਾਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਜੋ ਸਹੀ ਸਲਾਮਤ ਨੇ। ਫਿਲਹਾਲ ਸੜਕ ਸੁਰੱਖਿਆ ਫੋਰਸ ਨੇ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਹੈ ਤੇ ਪੁਲਿਸ ਨੇ ਵੀ ਇਸ ਮਾਮਲੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਕ Thar ਵਾਲੇ ਤੇਜ਼ ਰਫ਼ਤਾਰ ਸੀ ਤੇ ਬੱਸ ਦੇ ਨਾਲ ਉਹਨਾਂ ਦੀ ਟੱਕਰ ਹੁੰਦੀ ਹੈ।
ਸਰ, ਕੀ ਹੈਗਾ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਸਰ, ਇੱਕ ਪਠਾਨਕੋਟ ਕਰਤਾਰ ਬੱਸ ਆ ਰਹੀ ਸੀ, ਇੱਕ Thar ਗੱਡੀ ਆ ਰਹੀ ਸੀ ਅੰਮ੍ਰਿਤਸਰੋਂ ਜੀ। ਉਹ Thar ਗੱਡੀ ਓਵਰ ਸਪੀਡ ਹੋਣ ਕਰਕੇ ਤੇ ਉਹਨੂੰ ਝਟਕਾ ਜਿਹਾ ਲਗਾ ਕੇ ਉਹ ਬੱਸ ਵੱਜੀ ਤੇ ਦੋ ਪਲਟੀਆਂ ਖਾ ਕੇ ਦੂਜੇ ਪਾਸੇ ਜਾ ਕੇ ਗੱਡੀ ਡਿੱਗ ਗਈ ਜੀ।
ਤੇ ਸਰ, ਵੈਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਦੋਨੇ ਮੁੰਡੇ ਸੀ, ਦੋਨਾਂ ਦਾ ਬਚਾਅ ਹੋ ਗਿਆ ਜੀ।
ਤੇ ਕੀ ਕਾਰਵਾਈ ਕਰ ਰਹੇ ਜੀ?
ਸਰ, ਰਾਮਾ ਮੰਡੀ ਪੁਲਿਸ ਬੁਲਾ ਲਈ ਹੈ ਜੀ, ਉਹ ਕਾਰਵਾਈ ਕਰ ਰਹੇ ਆ।
ਸੜਕਾਂ ਦੇ ਉੱਤੇ ਆਪਣਾ ਧਿਆਨ ਰੱਖਣ ਦੀ ਬੇਹੱਦ ਜ਼ਰੂਰਤ ਹੁੰਦੀ ਹੈ। ਅਜਿਹੇ ਹਾਦਸੇ ਬਹੁਤ ਵਾਪਰਦੇ ਨੇ। ਹਾਲ ਹੀ ਦੇ ਵਿੱਚ ਸਮਰਾਲਾ ਦੇ ਵਸਨੀਕ ਜਿਨ੍ਹਾਂ ਦੀ ਇੱਕ ਟਰਾਲੀ ਡਿਵਾਈਡਰ ਦੇ ਨਾਲ ਵੱਜਣ ਕਾਰਨ ਪਲਟ ਜਾਂਦੀ ਹੈ, ਉਸ ਤੋਂ ਬਾਅਦ ਦੋ ਲੋਕਾਂ ਦੀ ਉੱਥੇ ਵੀ ਮੌਤ ਹੋਈ ਹੈ, 10 ਦੇ ਕਰੀਬ ਲੋਕ ਜ਼ਖਮੀ ਹੋਏ ਨੇ। ਉਹ ਵੀ ਹੋਲਾ ਮਹੱਲਾ ਦੇਖ ਕੇ ਪਿੰਡ ਨੂੰ ਵਾਪਸ ਮੁੜ ਰਹੇ ਸੀ ਤੇ ਦੋਵੇਂ ਜੋ ਮ੍ਰਿਤਕ ਨੇ ਉਹ ਦੋਵੇਂ ਚਚੇਰੇ ਭਰਾ ਨੇ ਤੇ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਸੜਕ ਹਾਦਸੇ ਲਗਾਤਾਰ ਵਾਪਰਦੇ ਨੇ ਤੇ ਇਹਨਾਂ ਦੇ ਵਿੱਚ ਧਿਆਨ ਰੱਖਣ ਦੀ ਬੇਹੱਦ ਜ਼ਰੂਰਤ ਹੁੰਦੀ ਹੈ। ਜੇਕਰ ਦੂਜਾ ਗਲਤੀ ਕਰ ਰਿਹਾ ਤਾਂ ਤਾਂ ਵੀ ਨੁਕਸਾਨ ਸਾਡਾ ਹੈ ਤੇ ਜੇਕਰ ਅਸੀਂ ਗਲਤੀ ਕਰ ਰਹੇ ਹਾਂ ਤਾਂ ਨੁਕਸਾਨ ਦੋਵੇਂ ਪਾਸੇ ਦਾ ਹੁੰਦਾ ਹੈ। ਤਾਂ ਕੁੱਲ ਮਿਲਾ ਕੇ ਇਸ ਪਾਸੇ ਧਿਆਨ ਦੇਣ ਦੀ ਬੇਹੱਦ ਜ਼ਰੂਰਤ ਹੈ ਕਿ ਜਦੋਂ ਸੜਕ ਤੇ ਚੱਲੋ ਤਾਂ ਗੱਡੀ ਲਿਮਟਿਡ ਸਪੀਡ ਦੇ ਵਿੱਚ ਚਲਾਓ ਤੇ ਬਾਕੀ ਲੋਕਾਂ ਨੂੰ ਵੀ ਤੰਗ ਪਰੇਸ਼ਾਨੀ ਨਾ ਹੋਵੇ, ਅਜੇ ਵੀ ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ, can TV Punjabi.